ਆਪਣਾ ਧੰਨਾ ਜੀ ਕਹਿੰਦੇ ਪ੍ਰੇਮ ਭਗਤ ਮਾਣੀ, ਕਹਿੰਦੇ ਮੈਂ ਪ੍ਰੇਮਾ ਭਗਤੀ ਮਾਣੀ ਹੈ, ਆਨੰਦ ਮਾਣਿਆ ਭਗਤੀ ਦਾ। ਕਿਹਦੇ ਕਰਕੇ? ਉਹਨਾਂ ਮਹਾਂਪੁਰਖਾਂ ਕੋਲ ਸ਼ਬਦ ਲੈ ਕੇ ਔਰ ਉਹਨਾਂ ਕੋਲੋਂ ਗਿਆਨ ਲੈ ਕੇ ਅੰਦਰ ਸ਼ਬਦ ਟਿਕਾਇਆ ਤੇ ਫਿਰ ਮੈਂ ਇਸ ਆਨੰਦ ਨੂੰ ਮਾਣਿਆ। ਆਪਾਂ ਪਾਠ ਕੀਤਾ ਪਰ ਗੁਰੂ ਕੋਲੋਂ ਗਿਆਨ ਲੈ ਕੇ ਸ਼ਬਦ ਤੇ ਟਿਕਾਇਆ ਹੀ ਨਹੀਂ ਅੰਦਰ ਅਜੇ, ਸ਼ਬਦ ਤੇ ਟਿਕਿਆ ਹੀ ਨਹੀਂ ਅੰਦਰ ਅਜੇ। ਨਾਮ ਸਿਮਰਨ ਤਾਂ ਆਪਾਂ ਕਰਦੇ ਹੀ ਨਹੀਂ। ਠੀਕ ਹੈ ਜੀ, ਆਪਾਂ ਕੀ ਕਰਦੇ ਆ? ਸੁਣਿਓ, ਸਵੇਰੇ ਨਿਤਨੇਮ ਕੀਤਾ। ਇਹ ਖਾਲਸਾ ਜੀ ਸਾਨੂੰ ਕਹਿੰਦੇ, ਕਹਿੰਦੇ ਬਾਬਾ ਜੀ ਮੈਂ ਉਦਮ ਹੀ ਬੜਾ। ਅੱਛਾ, ਕੀ ਉਦਮ ਕਰਦੇ ਹੋ? ਸੁਣਿਓ, ਕੀ ਉਦਮ ਕਰਦੇ ਹੋ? ਕਹਿੰਦੇ ਖਾਲਸਾ ਜੀ ਮੈਂ ਉਦਮ ਕਰਦਾ, ਮੈਂ ਰਾਤ ਤਿੰਨ ਵਜੇ ਉੱਠਦਾ। ਵਾਹ ਬਈ ਵਾਹ, ਆਨੰਦ ਆ ਗਿਆ। ਫਿਰ ਉਦਮ ਕਰਦੇ ਹੋ ਉੱਠ ਕੇ? ਕਹਿੰਦੇ ਦੱਸ ਦੱਸਣ ਤਾਂ ਲੱਗਾ। ਫਿਰ ਮੈਂ ਇਸ਼ਨਾਨ ਕਰਦਾ। ਤਾਂ ਅਸੀਂ ਪੁੱਛਿਆ ਉਸ ਤੋਂ ਬਾਅਦ ਚ ਉਦਮ ਕਰਦੇ ਹੋ ਇਸ਼ਨਾਨ ਕਰਕੇ? ਕਿ ਦੱਸਦਾ ਤੇ ਪਿਆ, ਸਵੇਰੇ ਤਿੰਨ ਵਜੇ ਉੱਠਦਾ, ਇਸ਼ਨਾਨ ਕਰਦਾ, ਇਸ਼ਨਾਨ ਕਰਕੇ ਫਿਰ ਮੈਂ ਨਿਤਨੇਮ ਕਰਦਾ, ਪੰਜ ਬਾਣੀ ਦਾ ਪਾਠ ਕਰਦਾ। ਤੇ ਦਾਸ ਨੇ ਫਿਰ ਪੁੱਛਿਆ ਨਿਤਨੇਮ ਕਰਕੇ ਫਿਰ ਤੁਸੀਂ ਉਦਮ ਕਰਦੇ ਹੋ? ਪਤਾ ਕਹਿੰਦਾ ਗੁੱਸੇ ਨਾਲ ਵੇਖ ਕੇ ਨਾ ਸਿਰ ਮਾਰਿਆ ਵੀ ਪਾਗਲ ਹੈ ਤਾਂ ਤੇ ਪਾਗਲ ਹੈ, ਮੈਂ ਉਦਮ ਸੁਣਾਉਣ ਡਿਆ, ਅੱਗੋਂ ਮੈਨੂੰ ਕਹੀ ਜਾਂਦਾ ਉਦਮ ਕਰਦੇ ਹੋ। ਤੁਸੀਂ ਧਿਆਨ ਨਾਲ ਸੁਣੋ, ਕਹਿੰਦਾ ਮੈਨੂੰ, ਸਾਨੂੰ ਕਹਿੰਦਾ ਧਿਆਨ ਨਾਲ ਸੁਣੋ, ਫਿਰ ਸੁਣਾਓ। ਕਹਿੰਦਾ ਤਿੰਨ ਵਜੇ ਉੱਠਦਾ, ਹਾਂ ਠੀਕ ਹੈ ਜੀ। ਫਿਰ ਮੈਂ ਇਸ਼ਨਾਨ ਕਰਦਾ, ਠੀਕ ਹੈ ਜੀ। ਫਿਰ ਮੈਂ ਨਿਤਨੇਮ ਕਰਦਾ, ਪੰਜ ਬਾਣੀ ਦਾ ਪਾਠ ਕਰਦਾ। ਅਸੀਂ ਫਿਰ ਪੁੱਛ ਲਿਆ, ਫਿਰ ਉਦਮ ਕਰਦੇ ਹੋ? ਕਹਿੰਦਾ ਸੁਣੋ ਫਿਰ, ਫਿਰ ਦੋ ਸੁਖਮਨੀ ਸਾਹਿਬ ਦੇ ਪਾਠ ਕਰਦਾ। ਇਹ ਦੋ ਸੁਖਮਨੀ ਸਾਹਿਬ ਦੇ ਪਾਠ ਕਰਕੇ ਫਿਰ ਉਦਮ ਕਰਦੇ ਹੋ? ਉਹ ਚੁੱਪ ਕਰ ਗਿਆ। ਇਹ ਖਾਲਸਾ ਕੀ ਗੱਲ ਹੋ ਗਈ? ਦੱਸ ਯਾਰ ਉਦਮ ਕਰਦੇ ਹੋ? ਤੂੰ ਇਹ ਤੇ ਕਿਹਾ ਮੈਂ ਉਦਮ ਹੀ ਹੈ, ਤੇ ਤੇਰੇ ਉਦਮ ਬਾਰੇ ਪੁੱਛਣ ਡਏ ਅਸੀਂ। ਸੁਖਮਨੀ ਸਾਹਿਬ ਦੇ ਪਾਠ ਕਰਕੇ ਫਿਰ ਉਦਮ ਕਰਦੇ ਹੋ? ਉਹਨੂੰ ਗੁੱਸਾ ਆ ਗਿਆ, ਤੁਹਾਨੂੰ ਵੀ ਆਊਗਾ, ਉਹਨੂੰ ਵੀ ਆ ਗਿਆ। ਕੀ ਕਹਿੰਦਾ? ਨਾ ਤੁਸੀਂ ਉਦਮ ਕਿਹਨੂੰ ਕਹਿੰਦੇ ਹੋ? ਮੈਂ ਖਾਲਸਾ ਜੀ ਗੁੱਸਾ ਕਿਹੜੀ ਗੱਲੋਂ ਕਰਦੇ ਹੋ? ਗੁਰਮੁਖ ਲੜਾਈਆਂ ਨਹੀਂ ਕਰਦੇ, ਗੁਰਮੁਖ ਵਿਚਾਰ ਕਰਦੇ ਆ। ਜੇ ਕ੍ਰੋਧ ਆਵੇ ਉਹ ਗੁਰਮੁਖ ਨਹੀਂ ਹੁੰਦਾ। ਕਹਿੰਦਾ ਕਮਾਲ ਦੀ ਗੱਲ ਆ, ਫਿਰ ਉਦਮ ਕੀ ਚੀਜ਼ ਆ? ਮੈਂ ਖਾਲਸਾ ਜੀ ਇਹ ਕਿੰਨਾ ਚਿਰ ਹੋਇਆ ਕਿ ਸੁਖਮਨੀ ਸਾਹਿਬ ਦਾ ਪਾਠ ਕਰਦੇ ਆ? ਕਹਿੰਦਾ ਚਾਲੀ ਸਾਲ। ਕਿੰਨਾ? ਚਾਲੀ ਸਾਲ ਹੋ ਗਏ ਦੋ ਸੁਖਮਨੀ ਸਾਹਿਬ ਦੇ ਪਾਠ ਕਰਦੇ ਆ ਤੇ ਉਦਮ ਦਾ ਨਹੀਂ ਪਤਾ ਅਜੇ। ਵਾਹ ਵਾਹ। ਐ ਖਾਲਸਾ ਜੀ ਦੋ ਸੌ ਛਿਆਹਠ ਅੰਗ ਤੇ ਪੜ੍ਹਿਓ, ਦੋ ਸੌ ਛਿਆਹਠ ਅੰਗ ਤੇ ਪੜ੍ਹਿਓ। ਸੁਖਮਨੀ ਸਾਹਿਬ ਦੇ ਪਾਠ ਵਿੱਚ ਲਿਖਿਆ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ, ਸੁਣਿਓ ਕੀ ਲਿਖਿਆ? ਸਗਲ ਉਦਮ ਮੈਂ ਉਦਮ ਭਲਾ, ਹਰ ਕੋ ਨਾਮ ਜਪੋ ਜੀ ਸਦਾ। ਕਹਿੰਦੇ ਸਾਰਿਆਂ ਉਦਮਾਂ ਵਿੱਚੋਂ ਉੱਤਮ ਉਦਮ ਕਿਹੜਾ ਹੈ? ਪਰਮਾਤਮਾ ਦਾ ਨਾਮ ਜਪਣਾ। ਐਂ ਕਰਦੇ ਹੋ? ਕਰਦੇ ਹੋ? ਉੱਠ ਕੇ ਆਇਆ। ਹਾਂਜੀ ਕੀ ਗੱਲ ਹੋ ਗਈ ਖਾਲਸਾ ਜੀ? ਉੱਠ ਕੇ ਆਇਆ। ਕਹਿੰਦਾ ਖੜੇ ਹੋ, ਕੀ ਗੱਲ ਹੋ ਗਈ? ਕਹਿੰਦਾ ਜੱਫੀ ਪਾਉਣੀ। ਲੈ ਜੱਫੀ ਪਾ ਲਾ ਭਰਾਵਾ। ਜੱਫੀ ਪਾ ਕੇ ਕੀ ਕਹਿੰਦਾ? ਆਂਦਾ ਸੱਚ ਜਾਣੀ। ਮੈਂ ਕਿਹਾ ਕੀ? ਕਹਿੰਦਾ ਉਦਮ ਦਾ ਪਤਾ ਹੀ ਅੱਜ ਲੱਗਾ ਜੀ।
ਉੱਦਮ ਦਾ ਪਤਾ ਹੀ ਅੱਜ ਲੱਗਾ ਹੀ। ਮੈਂ ਕਿਉਂ? ਕਹਿੰਦਾ ਅੱਜ ਪੰਕਤੀ ਲਾਗੂ ਹੋ ਗਈ। ਕਿਹੜੀ? ਪੜੀਏ ਜੇਤੇ ਬਰਸ ਬਰਸ, ਪੜੀਏ ਜੇਤੇ ਮਾਸ, ਪੜੀਏ ਜੇਤੀ ਆਰਜਾ, ਪੜੀਏ ਜੇਤੇ ਸਾਸ, ਨਾਨਕ ਲੇਖੇ ਇੱਕ ਗੱਲ ਹੋਰ ਹਉਮੈ ਝਖਣਾ ਝਾਖ। ਇਹਨੂੰ ਸਾਲੋ ਸਾਲ ਪੜ੍ਹ ਲਿਓ, ਮਹੀਨੇ ਮਹੀਨੇ ਪੜ੍ਹ ਲਿਓ, ਸਾਰੀ ਜ਼ਿੰਦਗੀ ਪੜ੍ਹ ਲਿਓ, ਜਿੰਨੇ ਸਵਾਸ ਮਿਲਿਆ ਗੁਰੂ ਗ੍ਰੰਥ ਸਾਹਿਬ ਪੜ੍ਹ ਲਿਓ। ਪਰ ਸਦਕੇ ਜਾਵਾਂ ਜੇ ਗੁਰੂ ਗ੍ਰੰਥ ਸਾਹਿਬ ਤੇ ਅਮਲ ਨਹੀਂ ਕੀਤਾ, ਧੰਨ ਗੁਰੂ ਗ੍ਰੰਥ ਸਾਹਿਬ ਕਹਿ ਰਹੇ ਆ ਸਭ ਝਖਣਾ ਝਾਖ ਵਿਅਰਥ ਹੀ ਹੈ। ਕਹਿੰਦਾ ਕਿਉਂ? ਚੌਦਾਂ ਸੌ ਅਠਾਈ ਅੰਗ ਤੇ ਪੜ੍ਹਿਓ, ਚੌਦਾਂ ਸੌ ਅਠਾਈ ਅੰਗ ਤੇ ਪੜ੍ਹਿਓ। ਸਹਿਜ ਪਾਠ ਦਾ ਭੋਗ ਪਾ ਲਿਆ, ਸਹਿਜ ਪਾਠ ਦਾ ਭੋਗ ਪਾ ਕੇ ਚੌਦਾਂ ਸੌ ਅਠਾਈ ਅੰਗ ਤੇ ਪਹੁੰਚਿਆ। ਖਾਲਸਾ ਰੁਕ ਜਾ। ਕਹਿੰਦਾ ਕੀ ਗੱਲ ਹੋ ਗਈ? ਧਿਆਨ ਨਾਲ ਪੜ੍ਹੀ। ਕਹਿੰਦਾ ਕਿਉਂ? ਸਾਰਾ ਪਾਠ ਮੈਂ ਧਿਆਨ ਨਾਲ ਹੀ ਕੀਤਾ? ਨਹੀਂ ਕੀਤਾ। ਆਹ ਪੰਕਤੀ ਧਿਆਨ ਨਾਲ ਪੜ੍ਹੀ, ਆਹ ਅੰਗ ਧਿਆਨ ਨਾਲ ਪੜ੍ਹੀ। ਚੌਦਾਂ ਸੌ ਅਠਾਈ ਅੰਗ ਪੜ੍ਹਿਆ। ਜਿੱਦਾਂ ਹੀ ਉਹਨੇ ਪੜ੍ਹਿਆ ਨਾ, ਕੀ ਪੜ੍ਹਿਆ ਜੀ? ਕਰਨੋ ਹੁਤੋ ਸੋ ਨਾ ਕੀਓ। ਰੁਕ ਜਾ ਭਾਈ। ਕਹਿੰਦਾ ਕੀ? ਮੈਂ ਕਿਹਾ ਗੁਰੂ ਗ੍ਰੰਥ ਸਾਹਿਬ ਜੀ ਕਹਿ ਰਹੇ, ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ ਆ ਚੌਦਾਂ ਸੌ ਸਤਾਈ ਅੰਗ ਪੜ੍ਹਿਆ। ਕਹਿੰਦਾ ਹਾਂਜੀ, ਜੋ ਕਰ ਲਈ ਮੈਂ ਕਹਿਣਾ ਉਹ ਤਾਂ ਕੀਤਾ ਨਹੀਂ, ਉਹ ਤਾਂ ਕੀਤਾ ਹੀ ਨਹੀਂ ਅਜੇ, ਉਹ ਤਾਂ ਕੀਤਾ ਹੀ ਨਹੀਂ। ਕਹਿੰਦਾ ਕਮਾਲ ਹੈ, ਆ ਕੀ ਕਰਨ ਰਹੇ ਹੋ? ਐ ਖਾਲਸਾ ਬੜੇ ਲਹਿਜੇ ਨਾਲ ਪੜ੍ਹਨੀ ਹੈ।